ਲੈ ਦੱਸ, ਕਹਿੰਦੀ 15 ਮਿੰਟ। ਤਿੰਨ ਸੂਟ ਲਾ ਕੇ ਦੇਖ ਆਈ ਆ ਤੇ ਹਜੇ ਕਹਿੰਦੀ 15 ਮਿੰਟ।
ਇਹ ਚ ਕਰੋ, ਕਿੰਨੇ ਪਿਆਰੇ ਪਿਆਰੇ ਆ ਸਿੰਮੂ। ਇਹ ਚ ਕਰੋ, ਬਹੁਤ ਸੋਹਣੇ ਆ।
ਸਾਰੇ ਤੁਹਾਨੂੰ ਕਲਰ ਪਿਆਰੇ ਹੀ ਲੱਗਣੇ ਆ। ਆਹ ਦੇਖੋ, ਆਹ ਦੇਖੋ, ਆਹ ਦੇਖੋ ਬੱਬੇ, ਆ ਏਦਾਂ ਨਿਆਣੇ ਚੱਕ ਕੇ ਲਿਆਉਣੇ ਪੈਂਦੇ ਆ, ਏਦਾਂ ਨਿਆਣੇ ਚੱਕ ਕੇ ਲਿਆਉਣੇ ਪੈਂਦੇ ਸਾਨੂੰ ਆਹ ਧੱਕੇ ਨਾਲ। ਆਏ ਰੱਬਾ, ਬਹੁਤ ਦੁਖੀ ਕਰਦੇ ਨਿਆਣੇ, ਰੱਬਾ ਬਹੁਤ ਦੁਖੀ ਕਰਦੇ। ਹਾਏ,
ਫਸ ਗਿਆ ਸੀ।
ਕਹਿੰਦੀ ਧੀਆਂ ਨੂੰ ਤਾਂ ਲੈ ਕੇ ਦੇਈ ਜਾਂਦਾ, ਮੈਨੂੰ ਵੀ ਲੈ ਦੇ। ਕਹਿੰਦੀ ਫਸ ਗਿਆ ਹੁਣ, ਫਸ ਹੀ ਗਿਆ ਹੋਰ ਕੀ, ਮੈਂ ਤਾਂ ਗਲਤੀ ਕਰ ਬੈਠਾ ਅੰਦਰ ਵੜ ਕੇ। ਇਹਨੂੰ ਵੀ ਪਸੰਦ ਆ ਗਈ ਇੱਧਰ ਹੀਲ। ਚਲੋ ਅੱਜ ਤੋਂ ਮੋਟਾ ਮੋਟਾ ਰੋਕੜਾ ਲੱਗੇਗਾ ਅੱਜ, ਮੋਟਾ ਰੋਕੜਾ।
ਗੁੱਡ ਗੁੱਡ ਮਾਰਨਿੰਗ। ਸਵੇਰੇ ਚੜ ਗਏ ਅੱਜ ਕੋਠਿਆਂ ਤੇ, ਕੋਠਿਆਂ ਤੇ, ਕੋਠਿਆਂ ਤੇ। ਆ ਤੇ ਆ ਪਤੰਦਰ ਦੇਖ ਲਓ, ਇਹ ਪਤੰਦਰਾ ਤੇ ਰਮੇਸ਼ ਕਾਕੇ ਥੋੜੀ ਛੱਡ ਕੇ ਗਿਆ ਸੀ ਨਾ। ਆ ਮਿੱਟੀ 'ਚ ਦੇਖ ਲਓ ਆਹ। ਹਾਏ ਰੱਬਾ, ਸੰਤਰਾ ਲੈ ਕੇ ਆਈ, ਸੰਤਰਾ ਖਿਲਾਉਣਾ ਆ। ਚਲ ਆ ਜਾ। ਉਹ ਲੱਗੇ ਹੋਏ ਪਤੰਗ ਚੜਾਉਣ ਸੈਮ ਜੀ। ਸੰਤਰਾ ਛਿੱਲ ਕੇ ਦਿੱਤਾ ਹੁਣ ਇਹਨਾਂ ਨੂੰ ਘਰੇ ਪਾਪਾ ਜੀ। ਤੇ ਸਾਡਾ ਕੋਠਾ ਇੱਥੋਂ ਲੈ ਕੇ ਇੱਥੇ ਤੱਕ, ਉੱਥੋਂ ਲੈ ਕੇ ਉੱਥੇ ਤੱਕ, ਤੇ ਇਹ ਸਾਡਾ ਤੇ ਉਹ ਚਾਚੀ ਹੁਣਾਂ ਦਾ। ਆ ਲਓ ਜੀ, ਇਬਾਦਤ ਜੀ, ਇਬਾਦਤ ਆਏ ਤੁਰਨ ਲੱਗ ਜਾਵੇ, ਬਸ ਆਹੀ ਟੈਨਸ਼ਨ ਪਈ ਆ ਮੈਨੂੰ, ਹੋਰ ਕੋਈ ਟੈਨਸ਼ਨ ਨਹੀਂ ਹੈਗੀ। ਬਸ ਭੋਲਾ ਸਾਡਾ ਤੁਰਨ ਲੱਗ ਜਾਵੇ। ਸੰਤਰਾ ਮੂੰਹ ਚ ਪਾਇਆ, ਇੱਕ ਲਾਸਟ ਬਚਿਆ ਸੀ, ਕੱਲ੍ਹ ਨੂੰ ਲੈ ਕੇ ਆਉਂਗੀ, ਅੱਜ ਲੈ ਕੇ ਆਉਂਗੀ। ਹਜੇ ਮੇਰੇ ਭਾਂਡੇ ਦੇਖੋ, ਉਹ ਦੇਖੋ ਜੀ ਭਾਂਡੇ, ਉਹ ਸਾਰੇ ਧੋਣ ਵਾਲੇ ਪਏ ਹੋਏ ਆ ਜੀ, ਤੇ ਉਹ ਹਜੇ ਆਪਾਂ ਮਾਂਜਣੇ ਆ। ਤੇ ਇਹ ਤੁਰਦਾ ਹੋਇਆ ਸਾਡਾ ਇਬਾਦਤ ਜੀ, ਹੌਲੀ ਨਹੀਂ ਤੁਰਦੀ, ਤੇਜ਼ ਤੇਜ਼ ਤੁਰਦੀ ਆ। ਪਤੰਗ ਚੜਾਉਂਦੇ ਹੋਏ ਜੀ ਸਾਰੇ ਜਣੇ। ਆਹ ਵਾਲੀ ਪੌੜੀ ਚੜ੍ਹਨ ਨੂੰ ਨਾ ਡਰ ਬਹੁਤ ਲੱਗਦਾ ਆ, ਮੈਂ ਕਦੇ ਨਹੀਂ ਚੜ੍ਹ ਪਾਉਂਗੀ, ਮੈਂ ਡਿੱਗ ਜਾਣਾ ਵਿੱਚ ਹੀ। ਹਨਾ ਜੈਬੂ?
ਪਤੰਗ ਦੇਖ ਭਾਜੀ ਉਹਨਾਂ ਦਾ।
ਪੇਚਾ ਲੱਗਾ ਆ? ਪੇਚਾ ਲਾਉਣ ਲੱਗੇ ਇਹ ਤਾਂ। ਖਾ ਲਓ, ਖਾ ਲਓ, ਮੈਂ ਥੱਲੇ ਜਾ ਕੇ ਹਜੇ ਭਾਂਡੇ ਮਾਂਜਣੇ ਆ, ਉਹ ਹਜੇ ਮੇਰੇ ਪਏ ਆ। ਮੈਂ ਕਿਹਾ ਇਹਨਾਂ ਨੂੰ ਕੱਲਿਆਂ ਨੂੰ ਨਹੀਂ ਛੱਡ ਕੇ ਜਾਣਾ ਹੈਗਾ, ਨਿਆਣਿਆਂ ਨੂੰ।
ਲਾਇਆ ਨਾ ਕੰਮ ਆਉਂਦਾ, 1000 ਰੁਪਇਆ ਲਾਇਆ।
ਠੀਕ।
ਇਹ ਕੰਮ ਤਾਂ ਹੋਵੇ, 1000 ਰੁਪਇਆ ਲਾਇਆ। ਮੈਂ ਤਾਂ ਹੋਰ ਮਹਿੰਗੀ ਡੋਰ ਚੱਕ ਲਿਆਉਣੀ 1500 2000 ਦੀ ਵੀ ਹੋਈ। ਇਹਨਾਂ ਤੇ ਸੰਤਰੇ ਲੱਗ ਗਏ, ਲਾਗੇ ਨਹੀਂ ਲੱਗਣ ਦੇਣਾ ਪਤੰਗ ਕਿਸੇ ਦਾ ਵੀ।
ਹਾਂ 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 ਹਾਂ, ਠੀਕ ਆ,
ਲਾ ਲਾ ਮਾਰਨੇ ਸਾਰੇ, ਇੱਕ ਉਹ ਦੇ ਪਤੰਗ, ਇੱਕ ਉਹ ਦੇ।
ਠੀਕ ਆ ਜੀ, ਠੀਕ ਆ। ਤੁਸੀਂ ਵੀ ਚੜਾਉਣੇ ਆ ਪਤੰਗ? ਪਾਪਾ ਨੂੰ ਪਤੰਗਾਂ ਦਾ ਸ਼ੌਂਕ ਚੜਿਆ ਹੁਣ, ਨਵਾਂ ਸ਼ੌਂਕ ਪਾ ਲਿਆ ਪਤੰਗਾਂ ਦਾ। ਰੰਗ ਰੰਗ ਹੋਰ ਕਾਲਾ ਹੋ ਜਾਣਾ ਧੁੱਪੇ ਰਹਿ ਰਹਿ ਕੇ।
ਇਹਨੇ ਕਹਿਣਾ ਮੇਰੀ ਬੇਇੱਜ਼ਤੀ ਕਰਦੀ ਰਹਿੰਦੀ ਆ। ਉੱਤੇ ਸਾਨੂੰ ਵੀ ਚੜਾ ਲੈਂਦਾ, ਸਾਡਾ ਵੀ ਇਹਨੇ ਰੰਗ ਕਾਲਾ ਕਰਨਾ ਧੁੱਪੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਮੇਰਾ ਕੰਮ ਕਾਰ ਇੱਦਾਂ ਪਿਆ ਆ, ਕੱਪੜੇ ਵੀ ਬਹੁਤ ਜ਼ਿਆਦਾ ਧੋਣ ਵਾਲੇ ਹੈ ਤੇ ਭਾਂਡੇ ਵੀ ਮਾਂਜਣ ਵਾਲੇ ਪਏ ਹੋਏ ਆ। ਹੈ ਝਾੜੂ ਵੀ ਕਮਰੇ 'ਚ ਐਨ ਖਲਾਰਾ ਪਿਆ ਹੋਇਆ, ਕੁਛ ਨਹੀਂ ਕੀਤਾ ਹੈਗਾ। ਚਾਹੇ ਪਾਪਾ ਨੂੰ ਕਿਹਦਾ ਸ਼ੌਕ ਪਾਇਆ ਨਵਾਂ। ਹਾਏ ਰੱਬਾ, ਸਵੇਰੇ ਚੜ ਗਏ ਆ। ਭਾਂਡੇ ਮਾਂਜਾਂ, ਦੁਪਹਿਰ ਦੇ 12 ਵੱਜ ਗਏ ਆ। ਚੱਲ ਬੰਦੀ ਆ।
ਇਹਨੂੰ ਆ ਨਾ ਕਿਡਨੈਪ ਕਰਕੇ ਲੈ ਕੇ ਆਉਣਾ ਪੈਂਦਾ ਆ। ਇਹ ਸਵੇਰ ਦੀ ਘਰੋਂ ਨਿਕਲ ਜਾਂਦੀ ਆ ਸਵੇਰ ਦੀ। ਹਾਲਤ ਆਪਣੀ ਇਹਨੇ ਕੀ ਕੀਤੀ ਆ ਯਾਰ। ਮੈਂ ਬਹੁਤ ਨਿਆਣੇ ਦੇਖੇ ਲੋਕਾਂ ਦੇ, ਇਹਦੇ ਜਿੰਨੀ ਸ਼ੈਤਾਨ। ਹੁਣ ਵੀ ਦੇਖ ਲਓ, ਮੈਨੂੰ ਕਹਿੰਦੀ ਛੱਡ ਦੋ।
ਹਾਏ ਹਾਲ ਇਹ ਸਿੰਮੂ ਸਵੇਰ ਦੇ ਨੌ
ਲੋਕਾਂ ਨੇ ਕਹਾ, ਦੇਖਣ ਵਾਲਿਆਂ ਨੇ ਕਹਿਣਾ ਨਾ ਕਿਡਨੈਪ ਕਰਕੇ ਲੈ ਕੇ ਆ ਰਹੇ ਕਿਸੇ ਦਾ ਨਿਆਣਾ, ਇਹ ਨਹੀਂ ਪਤਾ ਸਾਡਾ ਆਪਣਾ ਹੀ ਨਿਆਣਾ ਆ। ਆਹ ਦੇਖ ਲਓ, ਹਟਦਾ ਹਟਦੀ ਕਿਤੇ।
ਆਹ ਸਾਥੀ
ਉਹ ਸਾਥੀ ਇਹਦਾ, ਇਹ ਦੋਨੇ ਹੀ ਜਾਣੀਆਂ ਮੈਂ ਫੜ ਕੇ ਛੱਲਣੇ ਬਹੁਤ ਤਿੰਨੇ ਹੀ ਜਾਣੇ ਹੈ। ਕਿਸੇ ਨਾਲ ਦੁਖੀ ਕੀਤਾ ਮੈਨੂੰ। ਮਿੰਟ ਕੁ ਬਾਅਦ ਆ ਕੇ ਦਰਵਾਜ਼ਾ ਖੜਕਾਉਣ ਦੇ, ਸਿੰਮੂ ਭਾ ਪਾਪਾ, ਸਿੰਮੂ ਭਾ ਪਾਪਾ। ਦੱਸ
ਚੱਲ ਗਏ ਸਿੰਮੂ ਲੈ ਆਇਆ ਸਾਣਾ, ਸਿੰਮੂ ਚੱਲ ਲੈ।
ਮੈਂ ਤੈਨੂੰ ਆਣਾ, ਤੈਨੂੰ ਦੱਸਾਂ, ਚੱਕ ਕੇ ਲੈ ਜਾਣਾ ਕਿਸੇ ਨਾ ਕਿਸੇ ਨੇ। ਸਾਰੀ ਦਿਹਾੜੀ ਤੁਸੀਂ ਨਾ ਏਦਾਂ ਹੀ ਬਾਹਰ ਹੀ ਖੇਲਦੇ ਰਹਿੰਦੇ, ਧੁੱਪੇ ਘੁੰਮਦੇ ਰਹਿੰਦੇ ਆ। ਹੈ ਰੰਗ ਸਵਾਰ ਗਾ ਹੋਇਆ ਨਾ ਤੇਰਾ, ਇਹਦਾ ਸਵਾਰ ਦਾ ਰੰਗ ਹੋਇਆ ਨਾ, ਦੇਖੀ ਹਜੇ ਵੀ ਨਹੀਂ ਹਟਦੀਆਂ। ਦੇਖ
ਸਿੰਮੂ ਇਹਨੂੰ ਲੈ ਲੇਟ ਹੋਣਾ ਉਹਨੂੰ ਇਹਦੇ ਕੰਮ।
ਇਹ ਯਾਰ ਜਾਣਾ ਆ ਆਪਾਂ ਨਾ, ਇਹ ਹਟਦੀ ਆ ਇਹ ਕੁੜੀ ਇਹਨਾਂ ਕਦੇ ਹੱਥ ਹੁੰਦੀ ਆ ਯਾਰ। ਇਹ ਨਿਆਣੇ ਸਾਡੇ ਚ ਇੰਨੀ ਜਾਨ ਕਿੱਥੇ ਯਾਰ। ਆਪਾਂ ਜਾਣਾ ਆ ਕਿਤੇ, ਕਿੱਥੇ ਤੱਕ ਚਲਾਉਂਦੀ ਪਈ ਆ ਮੈਨੂੰ ਆਪਣੇ ਪਿੱਛੇ। ਹਾਏ ਰੱਬਾ, ਅੱਜ ਕੱਲ ਦੇ ਨਿਆਣੇ। ਇਹ ਮਸੀ ਕਿਤੇ ਹੱਥ ਆਈ, ਇਹ ਮਸੀ ਕਿਤੇ ਹੱਥ ਆਈ, ਹਾਏ ਮਸੀ ਕਿਤੇ ਹੱਥ ਆਈ। ਹਾਏ ਰੱਬਾ, ਹਾਏ ਇਹਨੂੰ ਚੱਕ ਕੇ ਲੈ ਕੇ ਜਾਣਾ ਪੈਣਾ, ਇਹਨੂੰ ਚੱਕ ਕੇ ਲੈ ਕੇ ਜਾਣਾ ਪੈਣਾ, ਇਹਨੂੰ ਚੱਕ ਕੇ ਲੈ ਕੇ ਜਾਣਾ ਪੈਣਾ। ਹਾਏ ਇਹ ਲੋਕਾਂ ਨੇ ਕਹਿਣਾ ਖਰੇ ਕਿਡਨੈਪ ਕਰਕੇ ਲੈ ਚੱਲਣੇ ਆ। ਹਾਏ ਰੱਬਾ, ਇਹ ਨਿਆਣੇ ਇਹਨਾਂ ਚ ਨਾ ਚਾਰ ਜਾਣਾ ਜੁੱਗੀ, ਚਾਰ ਜਾਣਾ ਜਿੰਨੀ ਜਾਨ ਹੁੰਦੀ ਇਹਨਾਂ ਚ। ਹਾਏ ਰੱਬਾ, ਪੇ ਬਣਨਾ ਸੌਖਾ ਨਹੀਂ ਬਾਬੇ। ਹਾਏ ਲਓ ਜੀ, ਇੱਕ ਹੋਰ ਡਰਾਮਾ, ਚੱਪਲ ਗਵਾ ਲਈ ਮੈਡਮ ਨੇ। ਜਾਂਦੀ ਜਾਂਦੀ ਸਾਡੀ ਮੈਡਮ ਨੇ ਨਾ, ਇਹਨੇ ਪਹਿਲਾਂ ਇੱਕ ਵਾਰੀ ਸੈਂਡਲ ਸਿੱਟੇ ਸੀਗੇ ਏਦਾਂ ਹੀ, ਫਿਰ ਇੱਕ ਵਾਰੀ ਬੂਟ, ਤੇ ਹੁਣ ਸਿੱਟ ਲਏ ਆਪਣੇ ਕਰੋਕਸ।
ਹਾਏ ਨਹੀਂ ਲੱਭਦਾ ਪਿਆ
ਸਾਰੇ ਅਸੀਂ ਲੱਭ ਹਟੇ ਆ, ਲੋਕੀ ਵੀ ਦੇਖਣ ਲੱਗੇ ਵੀ ਪਤਾ ਨਹੀਂ ਕੀ ਗਵਾ ਲਿਆ ਇਹਨਾਂ ਨੇ ਆਪਣੇ ਸੋਨੇ ਦਾ। ਹੈ ਇਹ ਪਤਾ ਨਹੀਂ ਕੀ ਚੱਪਲ ਲੱਭਣ ਲੱਗੇ ਹੋਏ ਆ।
ਸੋਨੇ ਦਾ ਤਰੋ। ਹਾਏ ਨਹੀਂ ਲੱਭਦੀ ਪਈ ਸਿੰਮੂ, ਰਹਿਣ ਦੇ, ਛੱਡ ਯਾਰ।
ਕਿੱਦਾਂ ਭੋਲਾ ਜਿਹਾ ਮੂੰਹ ਬਣਾ ਕੇ ਬੈਠੀ ਆ।
ਇੱਥੇ ਕਿ ਸਿੱਟੀ ਇਸ ਰੋਡ ਤੇ।
ਇਹ ਤੂੰ ਨੁਕਸਾਨ ਹੀ ਕਰਾਉਂਦੀ ਰਿਹਾ ਕਰ।
ਆਪਾਂ ਆਏ ਹੁਣ ਸਬਜ਼ੀ ਲੈਣ, ਮਟਰ ਲੈਣ ਆਏ ਸੀ। ਉਹ ਵੀ ਮਟਰ ਹੀ ਆ ਯਾਰ।
ਹੈ?
ਪਨੀਰ ਬਣਾ ਲਈ ਆਪਾਂ ਵੀ।
ਮਟਰ ਪਨੀਰ ਬਣਾਉਣਾ?
ਹਾਂ।
ਅੱਜ ਤਾਂ ਪਏ ਆ।
ਹੈਂ?
ਅੱਜ ਤਾਂ ਬਲੈਕ ਚਨੇ ਪਏ ਆ।
ਤੇ ਉਹੀ ਖਾ ਲਾਂਗੇ।
ਉਹੀ ਖਾ ਲਾਂਗੇ। ਜੇ ਕੱਲ੍ਹ ਨੂੰ ਬਣਾਉਣਾ ਫਿਰ ਦੇਖ ਲਓ।
ਕੱਲ ਨੂੰ ਲਿਆਵਾਂਗੇ ਫਿਰ, ਕੱਲ ਨੂੰ ਬਣਾਉਣਾ।
ਫਿਰ ਰਹਿਣ ਦੋ।
ਹੂੰ।
ਜੇ ਸੁੱਕਾ ਪਨੀਰ ਬਣਾਉਣਾ ਦੇਖ ਲਓ, ਮਟਰ ਪਨੀਰ ਉਹਨਾਂ ਦਾ ਟਾਈਮ ਬਹੁਤ ਲੱਗ ਜਾਣਾ।
ਨਹੀਂ ਫਿਰ
ਮਨ ਕਰਦਾ ਖਾਣ ਨੂੰ?
ਮੈਂ ਉਦਾਂ ਮੈਂ ਥੱਕਿਆ ਹੋਇਆ, ਹੁਣ ਸੌਣਾ ਆਰਾਮ।
ਥੱਕਿਆ ਹੋਇਆ ਸੋਣਾ ਤੇ ਚਲੋ ਫਿਰ ਮਟਰ ਲੈ ਲਓ ਕੱਲੇ। ਕੱਲ ਤੁਹਾਨੂੰ ਦੱਸਿਆ ਸੀ ਨਾ ਕਿ ਮੇਰਾ ਸੂਟ ਖਰੀਦਣ ਨੂੰ ਬਹੁਤ ਜ਼ਿਆਦਾ ਮਨ ਕਰਦਾ ਪਿਆ ਆ। ਬਹੁਤ ਟਾਈਮ ਹੋ ਗਿਆ ਸੀ, ਘੱਟੋ ਘੱਟ ਸੀ ਸਾਲ ਇੱਕ।
ਸਾਲ ਤਾਂ ਨਹੀਂ ਹੋਇਆ ਹੋਣਾ।
ਹਾਏ, ਕਿੱਥੋਂ ਲਿਆ ਹੀ ਨਹੀਂ ਨਵਾਂ ਸੂਟ।
ਨਹੀਂ, ਸਾਲ ਨਹੀਂ ਹੋਇਆ ਬੇਟਾ।
ਹਾਏ ਨਵੇਂ ਸੋਹਣਿਆ, ਕਦੋਂ ਦਾ ਲੈ ਕੇ ਦਿੱਤਾ?
ਉਦਾਂ ਤਾਂ ਸੂਟ ਸਮਾਏ ਸੀ ਤੁਸੀਂ ਪਿੱਛੇ ਜੇ।
ਉਹ ਤਾਂ ਪੁਰਾਣੇ ਪਏ ਹੋਏ ਸੀ।
ਅੱਛਾ ਅੱਛਾ, ਹਾਂ ਠੀਕ ਹੈ ਠੀਕ ਹੈ, ਚਲੋ ਆਜੋ।
ਕਿੰਨਾ, 1.5 ਕੁ ਸਾਲ ਹੋ ਗਿਆ।
ਹਾਂ, ਸਾਲ ਡੇਢ ਸਾਲ ਹੋ ਗਿਆ, ਚਲੋ।
ਹਾਂ, ਹਾਏ ਨਹੀਂ, ਸਾਲ ਡੇਢ ਸਾਲ ਬਾਅਦ ਲਿਆ ਫਿਰ ਉਹਨਾਂ ਨੇ ਸੂਟ। ਚਲੋ
ਹਾਂ ਚਲੋ।
ਹੋਰ ਕਿਹੜਾ ਕਹਿੰਦਾ ਜੀ?
ਸੂਟ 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 ਬਸ ਤਿੰਨ ਹੀ ਕਢਵਾਏ ਮੈਂ। ਇੱਕ ਆਹ,
ਦੋ ਹੋ ਗਏ।
ਸੂਟਾਂ ਬਾਰੇ ਹੋ ਜਾਂਦੀ ਕਨਫਿਊਜ਼।
ਆਹ ਇੱਕ, ਇੱਕ ਆਹ, ਦੋ, ਇੱਕ ਉਹ ਤੀਜਾ ਹੋ ਗਿਆ।
ਠੀਕ ਹੈ ਜੀ, ਠੀਕ ਹੈ।
ਉਹ ਜਬ ਨੋ ਨਾ ਉਧਰ ਵੜਨ ਦੇ ਪੁੱਤ। ਇੱਕ ਦੇਖਣ ਦੇ ਇਹਦੇ ਨਾਲ ਕੀ ਸੀ ਆਪਣਾ?
ਆਹ ਦੇਖਿਓ, ਆ ਬਾਟਮ ਆ, ਨਾਲ
ਕਿਹੜਾ ਸੂਟ ਲੈਣਾ ਹੁਣ ਸਮਝ ਨਹੀਂ ਆਉਂਦੀ।
ਹਾਂ, ਹੁਣ ਲਾ ਕੇ ਦੇਖੂੰਗੀ, ਇੱਥੇ ਲਾ ਕੇ ਦੇਖ ਲਓ।
ਕੋਈ ਗੱਲ ਨੀ, ਲਾ ਦੂੰ।
ਲਾ ਕੇ ਦੇਖ ਲਓ।
ਹਾਂਜੀ ਹਾਂਜੀ।
ਹੂੰ।
ਆਹ ਲਓ, ਲੈ ਜਾਓ।
ਓਕੇ, ਡਨ ਹੋ ਗਿਆ। ਡਨ ਡਨ ਸਿਮੀ।
ਘੰਟੇ 2 ਘੰਟੇ ਪਾਰ ਆ ਹਨਾ ਫਿਉਣਾ।
ਹੈ ਨਹੀਂ, ਬਸ 15 ਮਿੰਟ।
15 ਤੁਹਾਡੇ 15 ਮਿੰਟ ਤੇ ਤੁਹਾਡੇ 1.5 ਘੰਟੇ ਜਦੋਂ ਕੋਲ ਪੜ ਜਾਣਾ ਪਤਾ ਵੀ ਨੀ ਲੱਗਣਾ। ਲੈ ਦੱਸ, ਕਹਿੰਦੀ 15 ਮਿੰਟ। ਤਿੰਨ ਸੂਟ ਲਾ ਕੇ ਦੇਖ ਆਈ ਆ ਤੇ ਹਜੇ ਕਹਿੰਦੀ 15 ਮਿੰਟ।
ਇਹ ਚ ਕਰੋ, ਕਿੰਨੇ ਪਿਆਰੇ ਪਿਆਰੇ ਆ ਸਿੰਮੂ। ਇਹ ਚ ਕਲਰ ਬਹੁਤ ਸੋਹਣੇ ਆ।
ਸਾਰੇ ਤੁਹਾਨੂੰ ਕਲਰ ਪਿਆਰੇ ਹੀ ਲੱਗਣੇ ਆ। 10-15 ਦਾ ਸੂਟ ਪਏ ਆ, ਹਜੇ ਇੱਕ ਇੱਕ ਲਾ ਕੇ ਦੇਖਣਾ, ਕਹਿੰਦੀ 15 ਮਿੰਟ। ਤੇ ਇੱਕ ਸੂਟ ਲਾ ਕੇ ਦੇਖੂਗੀ 5-5 ਮਿੰਟ ਉਹਨੂੰ ਨਿਹਾਰਨਾ। 10 ਸੂਟ ਪਏ, 10 ਨਾਲ ਸਿੱਧਾ 50 ਨਾਲ 5 ਦਾ ਕੋਣਾ ਕਰਦੇ, 50 ਮਿੰਟ ਤਾਂ ਏਦਾਂ ਹੀ ਬਣ ਗਏ।
ਠੀਕ ਹੈ ਜੀ, ਠੀਕ ਹੈ। ਹੁਣ ਦੱਸੋ ਕਿਹੜੇ ਲਈਏ?
ਦੇਖੀ ਚਲੋ ਬਸ, ਮੈਂ ਤਾਂ ਦੇਖਣ ਆਇਆ ਪੁੱਤ, ਲੈਣਾ ਤਾਂ ਤੁਸੀਂ ਸੂਟ, ਮੈਂ ਤਾਂ ਬਸ ਪੈਸੇ ਕੱਢ ਕੇ ਦੇਣੇ ਆ। ਫਾਈਨਲੀ ਬਹੁਤ ਜ਼ਿਆਦਾ ਜੱਦੋ ਜਹਿਦ ਤੋਂ ਬਾਅਦ ਇੱਕ ਸੂਟ ਪਸੰਦ ਆ ਚੁੱਕਾ ਹੈ ਜੀ।
ਉਹ ਚ ਵੀ ਕਨਫਿਊਜ਼।
ਉਹ 'ਚ ਵੀ ਕਨਫਿਊਜ਼ ਆ ਗਈ ਹੈ।
ਓ ਮਾਈ ਗॉड।
ਹੁਣ ਪਤਾ ਨਹੀਂ ਦਿਮਾਗ 'ਚ ਕੀ ਕੁ ਚੱਲਣ ਡਿਆ। ਹੁਣ ਆਹ ਲਵਾਂ ਹਰੇ ਰੰਗ ਦਾ, ਇਹ ਤਾਂ ਮੇਰੇ ਤੋਂ ਹੈਗਾ ਵੀ ਆ। ਇੱਧਰ ਇਹਨੇ ਆਪਣਾ ਹੀ ਲਾਇਆ ਹੋਇਆ। ਹਾਂਜੀ, ਇਹ ਤੈਨੂੰ ਤਾਂ ਦੇਖ ਕੇ ਡਰ ਲੱਗਣ ਲੱਗਾ ਹੋਇਆ। ਤੂੰ ਤਾਂ ਭੂਤ ਨਹੀਂ ਆਇਆ ਹੁੰਦਾ ਇਹਦੇ 'ਚ।
ਕਹਿੰਦੇ ਇੱਕ ਨੂੰ ਤਾਂ ਟਕਾ ਦਿੱਤੇ, ਹੁਣ ਆ ਜਾ।
ਕੀ ਲੈਣਾ, ਕੀ ਲੈਣਾ? ਉਹ ਯਾਰ ਇਹਨੂੰ ਕਿੱਥੋਂ ਪਤਾ ਨਿੱਕੀ ਜਿਹੀ ਨੂੰ ਵੀ ਜੁੱਤੀ ਵੀ ਲੈਣੀ ਹੁੰਦੀ ਆ ਆਪਾਂ। ਉਹ ਯਾਰ 2 ਸਾਲ ਦੀ ਆ ਹਲੇ।
ਕਹਿੰਦੀ ਉੱਤੇ ਉੱਤੇ, ਕਹਿੰਦੀ ਉਹ ਖਰੀਦ ਲਿਆ।
ਮੰਮੀ ਸੂਟ ਲੈ ਕੇ ਆ ਗਈ ਆ ਵੀ ਮੈਂ ਹਾਂ ਹੁਣ ਮੈਨੂੰ ਜੁੱਤੀ ਲੈ ਕੇ ਦੋ।
ਕਹਿੰਦੀ ਪਾਪਾ ਲੈਤਾ ਹੈ। ਕਹਿੰਦੀ ਪਾਪਾ ਵੇਤ ਵੇਤ, ਕਹਿੰਦੀ ਮੈਂ ਜਾਵਾਂ, ਚਲੋ।
ਹਾਏ ਓ ਮੇਰੇ ਰੱਬਾ, ਉਹ ਯਾਰ ਇਹਨੂੰ ਨਿੱਕੀ ਜਿਹੀ ਨੂੰ ਕਿੱਦਾਂ ਪਤਾ ਲੱਗ ਗਿਆ ਵੀ ਜੁੱਤੀ ਵੀ ਲੈਣੀ ਹੁੰਦੀ ਅਸੀਂ। ਅੱਜ ਕੱਲ ਦੇ ਨਿਆਣੇ ਯਾਰ ਇਹ ਤਾਂ ਹੁਣੇ ਖਰਚਾ ਕਰਾਉਣ ਲੱਗ ਗਈ ਵੀ ਉਹ ਨਾ।
ਚਲੋ, ਮਾਂ ਨੇ ਖਰਚਾਤਾ 2-4 ਹਜ਼ਾਰ ਰੁਪਈਆ ਹੈ, ਹੁਣ ਕੁੜੀ ਖਰਚਾਊਗੀ। ਚਲੋ।
ਆ ਜਾਓ, ਆ ਜਾਓ।
ਉਹ ਦੇਖੋ, ਆਪ ਹੀ ਨਾ ਲੱਭ ਲੱਭ ਕੇ ਲੈ ਕੇ ਆਉਂਦੀ ਪਈ ਹੈ ਤੇ ਆਪ ਹੀ ਦੇਖਣ ਲੱਗੀ ਹੋਈ ਹੈ। ਯਾਰ, ਇਹ ਕਿੰਨੀ ਸ਼ੈਤਾਨ ਆ, ਕਿੰਨੀ ਸ਼ੈਤਾਨ ਆ। ਉਹ ਤੇ ਖੁਸ਼ੀ ਦੇਖੋ, ਖੁਸ਼ੀ ਚੈੱਕ ਕਰੋ ਯਾਰ ਇਹਦੀ। ਹਾਏ ਮੇਰੇ ਰੱਬਾ। ਵੈਸੇ ਸੱਚੀ ਗੱਲ ਦੱਸਾਂ, ਐਜ਼ ਅ ਫਾਦਰ ਨਾ ਮੈਂ ਬਹੁਤ ਹੈਪੀ ਹਾਂ ਯਾਰ, ਬਹੁਤ ਜ਼ਿਆਦਾ ਹੈਪੀ ਹਾਂ ਵੀ ਆਪਣੀਆਂ ਧੀਆਂ ਦੀਆਂ ਨਾ ਖੁਸ਼ੀਆਂ ਨੂੰ, ਧੀਆਂ ਦੀਆਂ ਖੁਸ਼ੀਆਂ ਪੂਰੀਆਂ ਕਰ ਪਾ ਰਿਹਾ ਮੈਂ। ਐਜ਼ ਅ ਫਾਦਰ ਮੈਂ ਬਹੁਤ ਹੈਪੀ ਹਾਂ। ਚਲ ਲੈ ਲੈ ਪੁੱਤ, ਜੋ ਲੈਣਾ ਲੈ, ਜੋ ਲੈਣਾ ਉਹ ਲੈ।
ਤੁਸੀਂ ਫਸ ਗਿਆ ਸੀ ਮੈਂ।
ਇਹ ਕਹਿੰਦੀ ਧੀਆਂ ਨੂੰ ਤਾਂ ਲੈ ਕੇ ਦੇਈ ਜਾਂਦਾ, ਮੈਨੂੰ ਵੀ ਲੈ ਦੇ।
ਕੋਈ ਪਿੰਕ ਵਗੈਰਾ ਹੈ?
ਕਹਿੰਦੀ ਫਸ ਗਿਆ ਹੁਣ, ਫਸ ਹੀ ਗਿਆ ਹੋਰ ਕੀ।
ਪਿੰਕ
ਬੱਚੇ ਦੇ ਵੱਡੇ ਬੱਚੇ ਦੇ
ਮੈਂ ਤਾਂ ਗਲਤੀ ਕਰ ਬੈਠਾ ਅੰਦਰ ਵੜ ਕੇ। ਇਹਨੂੰ ਵੀ ਪਸੰਦ ਆ ਗਈ ਇੱਧਰ ਹੀਲ। ਚਲੋ, ਅੱਜ ਤੋਂ ਮੋਟਾ ਮੋਟਾ ਰੋਕੜਾ ਲੱਗੇਗਾ ਅੱਜ, ਮੋਟਾ ਰੋਕੜਾ।
ਮੇਰੇ ਨਾਪ ਦੀ ਨਹੀਂ ਹੈਗੀ।
ਆ ਲਓ ਬਲੈਕ ਆ, ਗਰਲੀ ਚੀਜ਼ ਆ, ਬਹੁਤ ਸੋਹਣਾ ਪਿਆ।
ਚਲੋ ਕੋਈ ਗੱਲ ਨਹੀਂ, ਘਰ ਜਾ ਕੇ ਜੇਬ ਨੂੰ ਸੀਣ ਲਾਉਣੀ ਪੈਣੀ, ਜੇਬ ਤਾਂ ਪਾਟ ਜਾਣੀ ਮੇਰੀ ਅੱਜ।
ਇਬਾਦਤ ਵੀ ਆਈ ਸੀ ਮੈਂ ਕਿ ਮੈਂ ਰਹਿ ਗਈ ਆ।
ਆ ਲਓ।
ਹੋਰ ਕੀ, ਸੂਟ ਲੈ ਲਿਆ, ਇਹ ਲੈ ਤੇ
ਕੁਛ ਹੋਰ ਵੀ ਦਿਖਾਇਓ।
ਹਾਂਜੀ, ਕਲਰ ਪ੍ਰਾਈਸ ਦਾ ਸਾਈਜ਼।
ਹੁਣ ਵੜ ਗਈ ਆ ਕੇ ਹਨਾ। ਇਹ ਹੁਣ ਆਪ ਹੀ ਦੇਖੋ ਜੁੱਤੀਆਂ ਚੱਕ ਚੱਕ ਲੈ ਕੇ ਆਉਂਦੀ ਪਈ ਹੈ ਮੈਡਮ। ਬਹੁਤ ਸਿਆਣੀ ਨਹੀਂ ਹੁੰਦੀ ਜਿੱਦਾਂ ਹੁੰਦੀ 15-20 ਸਾਲ ਦੀ।
ਹਾਂਜੀ ਬੇਟਾ,
ਇੱਧਰ
ਬੇਟਾ ਕਲਰ ਆਪਸ਼ਨ ਹੈ।
ਨਖਰੇ ਬੜੇ ਆ ਨਿਆਣਿਆਂ ਦੇ।
ਹੀਲ ਦੇਖੀ ਜਾ ਰਹੀ ਹੈ, ਪੈਨਸਲ ਹੀਲ।
One of the
ਚਲੋ
ਸਿਬੂ ਪੈ ਜਾਊਗੀ।
best article, right?
ਮੈਨੂੰ ਕੀ ਪਤਾ ਤੁਰਨਾ ਹੋ ਤੈਨੂੰ ਹੀਲ ਪਾ ਕਦੀ ਪਾਈ ਹੈ।
ਉਹ ਪਾਈਆਂ ਤਾਂ ਯਾਰ
White.
ਮਜ਼ਾਕ ਕਰਦਾ ਯਾਰ।
ਤੇ ਬਹੁਤ ਕਿੱਦਾਂ ਮੇਰੀ ਬੇਇੱਜ਼ਤੀ ਕਰਦੀ ਪਈ।
ਕਿਹੜਾ ਕਲਰ ਚਾਹੀਦਾ ਦੱਸੋ, ਕਿਹੜਾ ਕਲਰ ਚਾਹੀਦਾ?
ਵਾਓ,
ਆਈਫੋਨ ਪ੍ਰਾਈਸ
ਜਿਹੜਾ ਸੂਟ ਖਰੀਦ ਕੇ ਆਈ ਉਹਦੇ ਨਾਲ ਪਾਉਣ ਨੂੰ ਸੇਮ ਲਈ।
ਕਿਹੜਾ ਕਲਰ ਪਾਉਣਾ ਪੁੱਤ ਦੱਸ? ਕਿਹੜਾ ਬਲੈਕ ਪਾਉਣਾ, ਵਾਈਟ?
ਦੇਖ ਲਾ, ਸੋਹਣੀ ਲੱਗਦੀ ਹੈ।
ਜਿਹੜਾ ਕਲਰ ਲੈਣਾ ਉਹ ਦੱਸ।
ਦੱਸੋ ਮੇਰਾ ਬੱਚਾ।
ਮੇਰੇ ਪੈਰ ਜੱਚਦੀ ਪਈ ਤੇ
ਜੱਚਦੀ ਪਈ ਹੈ।
ਦਿਖਾਇਆ ਇਹਦਾ ਦੂਸਰਾ ਨਾਈਟ ਸੂਟ ਦੇ ਵਿੱਚ ਹੀਲ ਵਾਲੀ ਜੁੱਤੀ ਲੁੱਕ ਲਾਈਕ
ਦੂਸਰਾ ਫਿਰ ਕੀ ਹੋਣਾ? ਇਹਨਾਂ ਦੇ 12 ਇੱਕ ਦੋ ਚੀਜ਼ਾਂ ਹੋਣਗੀਆਂ ਇਹਨਾਂ ਵਿੱਚ।
ਹੈ ਸੀ, ਸੋਹਣੀ ਹੈ ਨਾ।
ਇਹਦੇ ਵਿੱਚ ਮੈਂ ਤੁਹਾਨੂੰ ਪ੍ਰਾਈਸ ਦੱਸਦਾ
ਉਹ ਖੁੱਲ ਗਈ ਆਪਣੀ ਪੱਧਰੀ ਗਈ ਸੀ।
ਓਏ ਹੋਏ ਹੋਏ ਹੋਏ।
ਹਾਂ, ਚਲੋ ਹੀਲ ਨਹੀਂ ਲੈਣੀ, ਫਿਰ ਔਖਾ ਹੋ ਜਾਣਾ ਹਨਾ।
ਉਹ ਦਿਖਾ ਦੇ ਇਦਾਂ ਦਾ ਲੱਗਦਾ।
ਲੈ ਲਈ ਸੀ ਆਹੀ ਸੋਹਣੀ ਆ।
ਹੈਲੋ।
ਘਰੇ ਆਪਾਂ ਆ ਗਏ ਆ ਤੇ ਮੇਰੇ ਵਾਲ ਹਾਏ ਕਿੰਨੇ ਗੰਦੇ ਲੱਗਦੇ ਪਏ ਸੀ। ਸੈਮ ਨੇ ਮੈਨੂੰ ਇੱਕ ਵਾਰੀ ਵੀ ਨਹੀਂ ਦੱਸਿਆ ਤੇ ਮੈਂ ਕਿਹਾ ਮੈਂ ਨਹਾ ਕੇ ਚਲ ਗਈ ਸਿੱਧੇ ਸਿਰ ਤੇ ਪਿੰਡਾ ਹਨਾ ਆਪਣਾ, ਤੇ ਮੈਂ ਕਿਹਾ ਤੁਸੀਂ ਦੱਸਦੇ ਤਾਂ ਸਹੀ ਕਿ ਮੇਰੇ ਵਾਲ ਕਿੰਨੇ ਗੰਦੇ ਲੱਗਦੇ ਪਏ। ਕਹਿੰਦੇ ਨਹੀਂ, ਤੁਸੀਂ ਬਹੁਤ ਸੋਹਣੇ ਲੱਗਦੇ ਪਏ ਸੀ। ਤੇ ਹੁਣ ਥੱਕ ਬਹੁਤ ਜ਼ਿਆਦਾ ਹੋ ਗਿਆ ਸੀ। ਆਪਾਂ ਮਟਰ ਵੀ ਲਿਆਂਦੇ ਸੀ ਤੇ ਪਨੀਰ ਵੀ ਲਿਆਂਦਾ ਸੀ, ਉਹ ਆਪਾਂ ਬਣਾਵਾਂਗੇ ਕੱਲ੍ਹ ਨੂੰ। ਤੇ ਕੱਲ੍ਹ ਆਪਾਂ ਬਣਾਏ ਸੀ ਬਲੈਕ ਚਣੇ, ਉਹ ਸਾਡੇ ਪਏ ਹੋਏ ਆ, ਆਪਾਂ ਉਹਦੇ ਨਾਲ ਹੀ ਖਾ ਲਾਂਗੇ ਰੋਟੀ। ਠੀਕ ਆ ਜੀ, ਠੀਕ ਆ।
ਤੇ ਇਹ ਜੈਬੂ ਵੀ ਸੌਂ ਗਈ ਆ, ਇਬਾਦਤ ਵੀ ਸੌਂ ਗਈ ਆ ਤੇ ਸੈਮ ਵੀ ਸੌਂ ਗਏ। ਮੈਂ ਵੀ ਆਪਣਾ ਫੇਸ ਵਾਸ਼ ਨਾਲ ਮੂੰਹ ਧੋ ਕੇ ਹਟੀ ਸੀ ਤੇ ਮੈਂ ਕਿਹਾ ਤੁਹਾਨੂੰ ਇੱਕ ਵਾਰ ਹਨਾ ਮੈਂ ਆਪਣਾ ਸੂਟ ਦਿਖਾ ਦੇਵਾਂ ਜਿਹਦਾ ਮੈਂ ਲੈ ਕੇ ਆਈ ਹਾਂ ਅੱਜ, ਤੇ ਜੁੱਤੀ ਦਿਖਾ ਦੇਵਾਂ। ਮੈਂ ਕਿਚਨ ਵਿੱਚ ਹੀ ਸੀ ਤੇ ਫਿਰ ਇਬਾਦਤ ਤੇ ਉੱਠ ਜਾਣਾ ਸੀ, ਤਾਂ ਕਰਕੇ ਮੈਂ ਉਹਦੇ ਵਿੱਚ ਵਲੌਗ ਨਹੀਂ ਸ਼ੂਟ ਕੀਤਾ ਕਮਰੇ 'ਚ। ਲੋ ਜੀ, ਤੁਸੀਂ ਦੇਖੋ ਆਪਣਾ ਸਭ ਤੋਂ ਪਹਿਲਾਂ ਜੁੱਤੀ। ਮੈਂ ਕਿੰਨੇ ਟਾਈਮ ਬਾਅਦ ਸੂਟ ਲਿਆ, 1-1.5 ਸਾਲ ਬਾਅਦ ਸੂਟ ਲਿਆ। ਮੈਨੂੰ ਪ੍ਰਮੋਸ਼ਨ ਵਾਲੇ ਸੂਟ ਆ ਜਾਂਦੇ ਹੁੰਦੇ ਸੀ, ਮੈਂ ਉਹੀ ਪਾ ਲੈਂਦੀ ਹੁੰਦੀ ਸੀ ਤੇ ਆਪਣੀ ਲਿਆ ਸੀ ਮੈਂ, ਤੇ ਲਏ ਨੂੰ ਹੋ ਹੀ ਗਿਆ ਸੀ 1.5 ਕੁ ਸਾਲ। ਮਾਮਾ ਜੀ ਦੀ ਕੁੜੀ ਦੀ ਵਿਆਹ ਵੀ ਆਇਆ ਸੀ, ਉਦੋਂ ਵੀ ਮੈਂ ਇੱਕ ਵੀ ਨਹੀਂ ਸੂਟ ਲਿਆ ਸੀ। ਨਹੀਂ, ਉਦੋਂ ਮੈਂ ਲਿਆ ਸੀ ਨਹੀਂ, ਸਾਲ ਬਾਅਦ ਲਿਆ, ਕਰਵਾ ਚੌਥ ਵਾਲੇ ਵਰਤ ਵਾਲੇ ਲੈ ਕੇ ਆਹੋ, ਸਾਲ ਡੇਢ ਨਹੀਂ, ਇੱਕ ਸਾਲ ਬਾਅਦ ਲਿਆ। 2024 ਚ ਨਾ ਆ 25 ਚੱਲਦਾ, ਕਰਵਾ ਚੌਥ ਵਾਲੇ ਵਰਤ ਵਾਲੇ ਦਿਨ ਲਿਆ ਸੀ, ਰੈੱਡ ਕਲਰ ਦਾ ਲਿਆ ਸੀ। ਹਾਂ, ਉਹੀ ਲਿਆ ਬਸ। ਚਲੋ ਛੱਡੋ ਬਾਕੀ ਗੱਲਾਂ, ਤੁਹਾਨੂੰ ਆਪਾਂ ਆਪਣੀ ਜੁੱਤੀ ਦਿਖਾਈਏ। ਲੋ ਜੀ, ਦੇਖ ਲਓ। ਲੋ ਜੀ, ਦੇਖ ਲਓ ਆਪਣੀ ਜੁੱਤੀ, ਜੁੱਤੀ, ਜੁੱਤੀ ਤੇ ਦੱਸਿਓ ਕਿਵੇਂ ਦੀ ਲੱਗੀ ਹੈ ਤੁਹਾਨੂੰ ਸਾਰਿਆਂ ਨੂੰ। ਤੇ ਪਾ ਕੇ ਮੈਂ ਤੁਹਾਨੂੰ ਦਿਖਾਈ ਵੀ ਸੀ। ਜਦੋਂ ਹੁਣ ਉਹ ਸੂਟ ਸੀ ਹੋ ਗਿਆ, ਫਿਰ ਆਪਾਂ ਸ਼ੂਟ ਕਰਕੇ ਤੁਹਾਨੂੰ ਇੱਕ ਵਾਰ ਮੈਂ ਦਿਖਾਉਂਗੀ। ਇਦਾਂ ਕੁਛ ਆ। ਹਾਂ, ਇਹਦਾ ਇੱਕ ਆਹ ਲਿਫਾਫਾ ਜਿਹਾ ਦਿੱਤਾ ਨਹੀਂ, ਗਲਤ ਗੱਲ ਆ ਨਾ, ਉਹਨੇ ਲਿਫਾਫਾ ਨਹੀਂ ਦੇਣਾ ਚਾਹੀਦਾ। ਅੱਛਾ, ਦਿੱਤਾ, ਦਿੱਤਾ, ਦਿੱਤਾ। ਇੱਕ ਇੱਥੋਂ ਨਾ ਉਹਦੇ ਜੈਬੂ ਦੇ ਸ਼ੂਜ਼ ਲਿਆਂਦੇ ਸੀ ਆਪਾਂ ਬੇਲੀ ਤੇ, ਮੈਨੂੰ ਬਹੁਤ ਵਧੀਆ ਦੁਕਾਨ ਲੱਗੀ ਸੀ ਸ਼ਾਮ 84 ਆਪਣੇ। ਲੋ ਜੀ, ਇੱਦਾਂ ਕੁਛ ਸੋਹਣੀ ਆ, ਦੱਸਿਓ। ਬਹੁਤ ਟਾਈਮ ਬਾਅਦ ਜੁੱਤੀ ਤਾਂ ਮੈਨੂੰ ਲਈ ਨੂੰ ਪਤਾ ਕਿੰਨੇ ਟਾਈਮ ਹੋ ਗਿਆ ਸੀ। ਜੁੱਤੀ ਮੈਂ ਲਈ ਆ, ਪੰਜਾਬੀ ਜੁੱਤੀ ਲਈ ਸੀ ਮੈਂ 2023 ਚ, ਹੁਣ ਲਈ ਮੈਂ ਜਾ ਕੇ। ਫੇਰ ਇਬਾਦਤ ਹੋ ਗਈ, ਠੀਕ ਆ ਜੀ, 2024 ਚ ਇਬਾਦਤ ਹੋ ਗਈ ਤੇ 2025 ਚੜ੍ਹ ਗਿਆ। ਹਾਂ ਬਸ। ਤੇ ਮੈਨੂੰ ਪਤਾ ਮੇਰੀ ਕੀ ਗੱਲ ਆ, ਮੈਂ ਆਪਣੀ ਕੋਈ ਵੀ ਚੱਪਲ ਹੋਵੇ, ਜੁੱਤੀ ਹੋਵੇ, ਮੇਰੀ ਛੇਤੀ ਕਿਤੇ ਖਰਾਬ ਨਹੀਂ ਹੁੰਦੀ। ਇਹ ਤੁਸੀਂ ਦੇਖੀ ਜਾਇਓ, ਇਹ ਜੁੱਤੀ ਇੱਦੇ ਦੀ ਇੱਦੇ ਰਹੂਗੀ 3 ਸਾਲ। 3 ਸਾਲ ਇਹ ਕਿਤੇ ਵੀ ਨਹੀਂ ਜਾਂਦੀ। 3 ਸਾਲ ਬਾਅਦ ਵੀ ਮੈਂ ਤੁਹਾਨੂੰ ਦਿਖਾਉਂਗੀ, ਵਲੌਗ ਬਣਾਉਂਗੀ, ਆਹ ਵਾਲਾ ਵਲੌਗ ਵੀ ਐਡ ਕਰੂੰਗੀ, ਤਾਂ ਇੱਦਾਂ ਦੀ ਇੱਦਾਂ ਹੀ ਹੋਊਗੀ। ਸ਼ਾਈਨ ਵੀ ਇਹਦੀ ਤੇ ਇਹਦੀ ਮਤਲਬ ਲੁੱਕ ਵੀ, ਕੁਛ ਨਹੀਂ ਹੋਇਆ ਹੋਊਗਾ। ਇੱਦਾਂ ਲੱਗਦੀ ਹੋਊਗੀ ਅੱਜ ਹੀ ਨਵੀਂ ਲਿਆਂਦੀ ਆ। ਮੇਰੀ ਚੀਜ਼ ਸੰਭਾਲ ਕੇ ਰੱਖਦੀ ਹੁੰਦੀ, ਫੇਰ ਹੀ ਮੇਰੀ ਚੀਜ਼ ਖਰਾਬ ਹੁੰਦੀ। ਮੈਂ ਨਾ ਪੰਜਾਬੀ ਜੁੱਤੀ ਪਾਉਂਦੀ ਹੁੰਦੀ ਆ, 2023 ਦੀ ਪੰਜਾਬੀ ਜੁੱਤੀ ਆ, ਮੈਂ ਤੁਹਾਨੂੰ ਉਹ ਵੀ ਦਿਖਾਉਂਦੀ ਆ। 2023 ਚ ਮੈਂ ਲਈ ਸੀ ਤੇ ਮਾਰਚ ਮਹੀਨੇ ਨਹੀਂ, ਸਭ ਮਹੀਨੇ ਭੂਆ ਜੀ ਦਾ ਵਿਆਹ ਸੀ ਸਾਡੇ। ਤੇ ਆਹ ਦੇਖੋ ਜੀ, ਆਹ 2025 ਚੱਲਦਾ ਪਿਆ ਆ। ਇਹ ਵੀ ਹਜੇ ਆਪਾਂ ਸ਼ਿਫਟਿੰਗ ਵਗੈਰਾ ਕੀਤੀ, ਤਾਂ ਕਰਕੇ ਥੋੜਾ ਜਿਹਾ ਹੋ ਗਿਆ। ਆ ਲਓ, ਆ ਮੇਰੀ 2023 ਦੀ ਜੁੱਤੀ ਆ।
ਹਜੇ ਆਪਾਂ ਸ਼ਿਫਟਿੰਗ ਵਗੈਰਾ ਕੀਤੀ ਤਾਂ ਕਰਕੇ ਮੈਂ ਤੁਹਾਨੂੰ ਪਤਾ ਸਮਾਨ ਇੱਧਰ ਉੱਧਰ ਹੋ ਜਾਂਦਾ, ਇੱਦੇ ਬੋਰੀਆਂ 'ਚ ਰੱਖੀਆਂ ਸੀ ਮੈਂ, ਹੁਣ ਮੈਂ ਕੱਢ ਕੇ ਲੈ ਕੇ ਆਂਦੀ ਆ। ਇੱਕ ਮੇਰੀ ਪੰਜਾਬੀ ਜੁੱਤੀ ਸ਼ਿਫਟਿੰਗ ਦੇ ਕਰਕੇ ਖਰਾਬ ਹੋ ਗਈ, ਮੈਂ ਕਿਹਾ ਹੁਣ ਇੱਕ ਲੈ ਲੈਂਦੇ, ਇਹ ਨਹੀਂ ਮੈਂ ਖਰਾਬ ਕਰਦੀ, ਇਹ ਹੁਣ ਮੈਂ ਸੰਭਾਲ ਕੇ ਰੱਖੂੰਗੀ, ਮੈਂ ਪੈਕ ਕਰਕੇ ਰੱਖ ਦਵਾਂ। ਹੁਣ ਆਪਾਂ ਤੁਹਾਨੂੰ ਦਿਖਾ ਦਈਏ ਸੂਟ। ਸੂਟ ਮੈਨੂੰ ਆਹੀ ਸੋਹਣਾ ਲੱਗਾ, ਇੱਕ ਸੂਟ ਲਿਆ, ਮੈਂ ਕਿਹਾ ਫੇਰ ਲਵਾਂਗੇ, ਇਹ ਹਜੇ ਮੈਂ ਸਮਾਉਂਗੀ, ਦੇਖਦੀ ਹਾਂ, ਮੈਂ ਸ਼ੂਟ ਕਰਵਾਉਣਾ ਆਪਣਾ ਸਪੈਸ਼ਲੀ। ਸੂਟ ਦੇਖੋ ਤੁਸੀਂ ਕਿੱਥੇ ਗਿਆ ਜੀ, ਇਕੱਲੀ ਲੱਗੀ ਹੋਈ ਆ। ਗਲਤੀ ਕੀਤੀ ਮੈਂ ਨਾ, ਸਟੈਂਡ ਤੇ ਲਾ ਲੈਣਾ ਸੀ ਕੈਮਰਾ। ਹੁਣ ਮੈਂ ਤਾਂ ਨਹੀਂ ਜਾਂਦੀ ਪਈ ਕਮਰੇ 'ਚ, ਮੈਂ ਕਿਹਾ ਇਬਾਦਤ ਸੁੱਤੀ ਪਈ ਆ, ਥੋੜੀ ਜਿਹੀ ਗੂੜੀ ਨੀਂਦ 'ਚ ਆ ਜਾਵੇ, ਮੈਂ ਰੋਟੀ ਵੀ ਖਾਣੀ ਆ, ਤੇ ਉਹਨੇ ਮੈਨੂੰ ਖਾਣ ਨਹੀਂ ਦੇਣੀ। ਉਹਨੂੰ ਤਾਂ ਮੈਂ ਖਿਲਾ ਦਿੱਤਾ, ਪਨੀਰ ਲੈ ਕੇ ਆਂਦਾ ਸੀ ਨਾ, ਉਹਦਾ ਪਨੀਰ ਫੇਵਰਟ ਆ, ਉਹਨੂੰ ਤਾਂ ਮੈਂ ਪਨੀਰ ਖਿਲਾ ਦਿੱਤਾ। ਜੈਬੂ ਨੇ ਵੀ ਪਨੀਰ ਖਾਧਾ ਤੇ ਦੁੱਧ ਵੀ ਪੀ ਲਿਆ। ਤੇ ਆਹ ਲਓ ਜੀ ਸੂਟ ਦੇਖੋ, ਆਹ ਸੂਟ ਆ, ਇਹ ਪੂਰਾ ਐਵੇਂ ਇਹਦਾ ਹੈਗਾ ਆ ਆਪਣਾ ਜੈਂਪਰ ਆ, ਠੀਕ ਆ ਜੀ, ਠੀਕ ਆ। ਘੇਰਾ ਹੈ ਆ ਪੂਰਾ ਉੱਤੇ ਤੱਕ ਇੱਦੇ ਜੈਂਪਰ, ਇੱਦੇ ਛੋਟੀਆਂ ਛੋਟੀਆਂ ਬੁੱਟੀਆਂ ਆ। ਤੇ ਆ ਹੈਗਾ ਜੀ ਇਹਦੇ ਨਾਲ ਦੁਪੱਟਾ ਤੇ ਇਦਾਂ ਦੇ ਡਿਜ਼ਾਈਨ ਆ, ਠੀਕ ਆ। ਆ ਪੱਟੀ ਲੱਗੀ ਹੋਈ ਆ ਸਾਈਡ ਤੇ। ਤੇ ਆ ਹੈਗੀ ਜੀ ਸਲਵਾਰ ਇਸ ਕਲਰ ਦੀ। ਸਲਵਾਰ ਨਹੀਂ ਬਣਾਉਣਾ ਮੈਂ, ਪਲਾਜ਼ੋ ਸੂਟ ਬਣਾਉਂਗੀ। ਆਹ ਵਾਲਾ ਸੂਟ ਆ। ਤੇ ਜਦੋਂ ਇਹ ਸੀ ਹੋ ਗਿਆ ਤੇ ਫਿਰ ਮੈਂ ਤੁਹਾਨੂੰ ਦਿਖਾਉਂਗੀ ਪਾ ਕੇ। ਤੇ ਇੰਸਟਾਗ੍ਰਾਮ ਤੇ ਜਿਹਨੇ ਜਿਹਨੇ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਉਹ ਵੀ ਸਾਰੇ ਜਣੇ ਜਰੂਰ ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਫੋਲੋ ਕਰ ਲਓ। ਸਾਡੀ ਆਈਡੀ ਹੈਗੀ ਆ fiona_pb08 ਕਰਕੇ। ਵੱਧ ਤੋਂ ਵੱਧ ਸਾਨੂੰ ਪਿਆਰ ਦਿਖਾਓ। ਸਵੇਰ ਨੂੰ ਡੇਲੀ 8 ਵਜੇ ਵਲੌਗ ਆਉਂਦਾ। ਜਿਹਨੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਸਾਰੇ ਜਣੇ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਲਾਈਕ ਕਰਕੇ ਜਾਇਆ ਕਰੋ, ਪਿਆਰਾ ਜਿਹਾ ਕਮੈਂਟ ਕਰਕੇ ਜਾਇਆ ਕਰੋ। ਆਪਾਂ ਤੁਹਾਡੇ ਸਾਰੇ ਕਮੈਂਟ ਦੇਖਦੇ ਹੁੰਦੇ ਆ। ਤੇ ਹੁਣ ਮੈਂ ਇਹਨੂੰ ਰੱਖ ਕੇ ਚੱਜ ਨਾਲ, ਤੇ ਮੈਨੂੰ ਭੁੱਖ ਬਹੁਤ ਲੱਗੀ ਹੋਈ ਆ, ਆਪਾਂ ਖਾਈਏ ਰੋਟੀ। ਤੇ ਸਾਰਿਆਂ ਨੂੰ ਹੈਗੀ ਆ ਗੁੱਡ ਗੁੱਡ ਨਾਈਟ। ਕੱਲ੍ਹ ਨੂੰ ਮਿਲਦੇ ਆ ਤੁਹਾਡੇ ਨਾਲ। ਆਹ ਵਾਲਾ ਵਲੌਗ ਤਾਂ ਕੱਲ੍ਹ ਨੂੰ ਪੈਣਾ, ਹਾਂ, ਕੱਲ੍ਹ ਤੋਂ ਕੱਲ੍ਹ ਨੂੰ ਮਿਲਦੇ ਆ ਸਵੇਰ ਨੂੰ। ਸਵੇਰ ਨੂੰ ਆਪਾਂ ਹੁਣ ਮਿਲਿਆ ਕਰਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਰੇ ਦਿਨ ਦਾ ਵਲੌਗ ਬਣਾਇਆ ਕਰਨਾ। ਅੱਜ ਮੈਂ ਬਹੁਤ ਖੁਸ਼ ਆ, ਸੂਟ ਮੈਨੂੰ ਬਹੁਤ ਸੋਹਣਾ ਲੱਗਾ। ਜੀ ਤਾਂ ਕਰਦਾ ਸੀ ਦੋ ਤਿੰਨ ਲੈ ਲਵਾਂ, ਨਹੀਂ ਪਰ ਬਹੁਤ ਕੁਝ ਦੇਖਣਾ ਪੈਂਦਾ। ਇੱਕ ਹੀ ਲਿਆਂਦਾ, ਉਹ ਵੀ ਬਹੁਤ ਟਾਈਮ ਬਾਅਦ ਲਿਆ ਪਤਾ ਮੈਂ ਸੂਟ। ਮਤਲਬ ਉਹ ਤਾਂ ਪ੍ਰਮੋਸ਼ਨ ਵਾਲੇ ਸੂਟ ਆ ਜਾਂਦੇ ਹੁੰਦੇ ਸੀ, ਮੈਂ ਆਪਣੀ ਮਨਪਸੰਦ ਦਾ ਇੱਕ, ਉਹਨਾਂ ਨੇ ਤਾਂ ਆਪਣੀ ਮਨਪਸੰਦ ਦਾ ਭੇਜਣਾ ਹਨਾ, ਜਿਹਦੀ ਉਹਨਾਂ ਨੇ ਪ੍ਰਮੋਸ਼ਨ ਕਰਵਾਉਣੀ ਸੂਟ ਦੀ। ਇਹ ਮੈਂ ਆਪ ਕਿੰਨੇ ਸੂਟ ਖੁਲ੍ਹਾਏ, ਉਹਨਾਂ ਚੋਂ ਕੱਢਿਆ ਇੱਕ। ਇਹ ਮੈਂ ਸ਼ਾਪਿੰਗ ਕਰਨ ਦੀ ਜੋ ਮਜ਼ਾ ਨਾ ਕੁੜੀਆਂ ਸਮਝ ਸਕਦੀਆਂ, ਮੇਰੀਆਂ ਭੈਣਾਂ। ਚਲੋ ਜੀ, ਆਪਾਂ ਅੱਜ ਖੁਸ਼ ਆ, ਖੁਸ਼ ਐਨ ਫੁੱਲ ਫੁੱਲ।
ਤੇ ਸਾਨੂੰ ਸਨੈਪਚੈਟ ਤੇ ਵੀ ਜ਼ਰੂਰ ਜਾ ਕੇ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਸਨੈਪਚੈਟ ਤੇ ਵੀ ਸੇਮ ਆਈਡੀ ਆ, fiona_pb08। ਤੁਹਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡਾ ਪੂਰਾ ਐਂਟਰਟੇਨਮੈਂਟ ਕੀਤਾ ਜਾਂਦਾ ਹੈ ਜੀ। ਤੇ ਉੱਥੇ ਵੀ ਜ਼ਰੂਰ ਸਾਨੂੰ ਜਾ ਕੇ ਕਰ ਲਿਓ ਫੋਲੋ ਤੇ ਸਬਸਕ੍ਰਾਈਬ, ਜੋ ਵੀ ਹੁੰਦਾ ਹੈ ਸਾਰਾ ਕੁਝ। ਤੇ ਹੁਣ ਆਪਾਂ ਰੱਖ ਦਈਏ ਵਿੱਚ ਸੂਟ। ਹਾਏ, ਜਦੋਂ ਸੀਨਾ ਨਾ ਤੇ ਮੈਂ ਪਾ ਕੇ ਫੋਟੋ ਸ਼ੂਟ ਕਰਾਉਣੀ ਹੀ ਹੀ ਡਿਸ਼ੂ ਡਿਸ਼ੂ। ਪਹਿਲਾਂ ਪਤਾ ਮੈਂ ਸੋਚਦੀ ਪਈ ਸੀ, ਮੈਂ ਕਿਹਾ ਸਿੰਮੂ ਨਾ ਮੈਂ ਰਹਿਣ ਦਿੰਦੀ ਹੈ ਨਾ, ਮੈਂ ਕਿਹਾ ਨਾ ਇਬਾਦਤ ਤੋਂ ਹਨਾ ਕੱਪੜੇ ਨਹੀਂ ਹੈਗੇ। ਇਬਾਦਤ ਨੂੰ ਦੋ ਸੂਟ ਲੈ ਕੇ ਦਿੱਤੇ ਸੀ, ਉਹਦੇ ਵਿੱਚੋਂ ਨਾ ਇੱਕ ਸੂਟ ਜੈਮੂ ਨੇ ਲੈ ਲਿਆ ਸੀ। ਤੇ ਜੇ ਇਬਾਦਤ ਹੁਣ ਰੈੱਡ ਰੈੱਡ ਕਲਰ ਦਾ ਉੱਦਾਂ ਤਾਂ ਹੈਗੇ ਆ, ਮਤਲਬ ਫਿਰ ਵੀ ਮਾਮਾ ਨੂੰ ਹੁੰਦਾ ਕਿ ਸਾਡੇ ਨਿਆਣਿਆਂ ਤੋਂ ਜ਼ਿਆਦਾ ਸੂਟ ਹੋਣ। ਮੇਰਾ ਕੋਈ ਚੱਕਰ ਨਹੀਂ, ਮੈਂ ਕਿਹਾ ਮੇਰੇ ਤਾਂ ਬਥੇਰੇ ਆ। ਤਾਂ ਸਿੰਮੂ ਕਹਿੰਦਾ ਤੂੰ ਇੱਦਾਂ ਕਰਦੀ ਰਹਿੰਦੀ, ਕੋਈ ਗੱਲ ਨਹੀਂ, ਅੱਜ ਤੂੰ ਲੈ ਲਾ, ਫੇਰ ਕਿਸੇ ਦਿਨ ਅਗਲੇ ਮਹੀਨੇ ਫੇਰ ਇਬਾਦਤ ਨੂੰ ਲੈ ਦਾਂਗੇ। ਮੈਂ ਕਿਹਾ ਇਹ ਤਾਂ ਹੈ, ਮੈਂ ਕਿਹਾ ਉੱਦਣ ਹੁਣ ਉਹ ਤੋਂ ਹੈਗੇ ਤਾਂ ਹੈ, ਫਿਰ ਮੈਂ ਕਿਹਾ ਚਲੋ ਮੈਂ ਹੀ ਲੈ ਲੈਂਦੀ ਆ। ਫਿਰ ਆਪਾਂ ਲੈ ਲਿਆ ਸੂਟ। ਦੱਸਿਓ ਕਿਵੇਂ ਦਾ ਲੱਗਾ ਮੇਰਾ ਸੂਟ ਤੇ ਮੇਰੀ ਜੁੱਤੀ।